sangrur ਵਿੱਚ ਚੋਰਾਂ ਦੇ ਹੌਸਲੇ ਦਿਨ ਬ ਦਿਨ ਵੱਧਦੇ ਜਾ ਰਹੇ ਨੇ। ਆਏ ਦਿਨ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਕੀ ਉਸ ਸੰਗਰੂਰ ਜ਼ਿਲ੍ਹਾ sangrur ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਚੰਚਲ ਗਨ ਹਾਊਸ ਤੋਂ ਲੰਘ ਚੋਰਾਂ ਨੇ ਦੁਕਾਨ ਵਿੱਚ ਕਰਨ ਦੀ ਕੋਸ਼ਿਸ਼ ਕੀਤੀ। ਬੀਤੀ ਰਾਤ ਚੋਰਾਂ ਵੱਲੋਂ ਚੰਚਲ ਗਨ ਹਾਊਸ ਦੀ ਦੁਕਾਨ ਦੇ ਜਿੰਦੇ ਤੋੜ ਕੇ ਦੁਕਾਨ ਦੇ ਅੰਦਰ ਵੜਨ ਕੀਤੀ ਗਈ, ਜਿਸ ਤੋਂ ਬਾਅਦ ਚੋਰਾਂ ਵੱਲੋਂ ਦੁਕਾਨ ਵਿੱਚ ਚੋਰੀ ਕੀਤੀ ਗਈ। ਐਸਐਸਪੀ sangrur Sukhpal Chahal ਮੌਕੇ ਉੱਤੇ ਪਹੁੰਚੇ। ਮੀਡੀਆ ਨਾਲ ਗੱਲ ਕਰਦੇ ਹੋਏ ਐਸਐਸਪੀ sangrur ਵੱਲੋਂ ਕਿਹਾ ਗਿਆ ਕਿ ਸਾਡੇ ਵੱਲੋਂ ਮੌਕੇ ਉੱਤੇ ਤਫਤੀਸ਼ ਕੀਤੀ ਜਾ ਰਹੀ ਹੈ।
ਚੱਲ ਰਿਹਾ ਜੀ ਹਾਲੇ ਤਾਂ ਇਹ ਕਿਉਂਕਿ ਲੰਬਾ ਕੰਮ ਹੈ, ਸਾਰੇ ਹਰੇਕ ਅਸਲੇ ਨੂੰ ਕਾਰਸ ਹਰ ਚੀਜ਼ ਨੂੰ ਮਿਲਾਵਾਂਗੇ।
ਕਿੰਨੇ ਕੁ ਬੰਦੇ ਦੀ ਸੰਭਾਵਨਾ ਲੱਗਦੀ ਹੈ? ਕਿਵੇਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ? ਜੇ ਗੱਲ ਕਰੀਏ ਵੀ ਲੋਕ ਤੋੜਿਆ, ਕੀ ਕੀਤਾ?
ਮਤਲਬ ਜੇ ਲੋਕ ਹੀ ਤੋੜੇ ਜੀ।
ਸਰ, ਕੀ ਚੋਰ ਅੰਦਰ ਆ ਗਏ ਸੀਗੇ ਤੁਹਾਡੀ ਦੁਕਾਨ ਦੇ?
ਨਹੀਂ, ਆ ਤਾਂ ਗਏ ਪਰ ਬੱਚਤ ਰਹਿ ਗਈ ਜਾਣੀ ਕੋਈ ਖੜਕਾ ਦੜਕਾ ਸੁਣ ਕੇ ਭੱਜ ਗਏ।
ਨਾ ਸਰ, ਜੇ ਚੋਰ ਅੰਦਰ ਆ ਗਏ ਅੱਛਾ, ਤੁਹਾਨੂੰ ਕਦੋਂ ਪਤਾ ਲੱਗਿਆ ਸਰ?
ਨਹੀਂ ਸਰ, ਸੁਣਿਆ ਜਾ ਰਿਹਾ ਹੈ ਜੀ ਪੰਜ ਛੋਟੇ ਵੈਪਨ ਚੋਰੀ ਹੋ ਗਏ ਨੇ ਜੀ।
ਇੱਕ 30 ਦਾ ਵੈਪਨ ਹੈ ਜੀ, ਦੱਸ ਰਿਹਾ ਵੀ।
ਨਹੀਂ ਨਹੀਂ ਨਹੀਂ, ਕੋਈ ਹਾਲੇ ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਹੈ ਤੇ ਹਾਲੇ ਤਾਂ ਜਦੋਂ ਕੋਈ ਕਨਫਰਮ ਹੋਊਗਾ। ਹਾਲੇ ਤਾਂ ਇੱਕ ਨਿਗਾਹ 'ਚ ਤਾਂ ਐਂ ਲੱਗ ਰਿਹਾ ਵੀ ਕੁਛ ਨਹੀਂ ਗਿਆ, ਸਭ ਕੁਝ ਓਕੇ ਹੈ।
CCTV camera ਲੱਗਿਆ ਤੁਹਾਡੇ ਜੀ?
ਚੈੱਕ ਕਰ ਲਓ ਨਾ ਵੀ ਕਿਹੜੇ ਕਿਹੜੇ ਅਸਲੇ ਅਸਲੇ ਕਿਹੜੇ ਗਏ ਨੇ।
ਹੈ ਜੀ, ਉਹੀ ਚੈੱਕ ਕਰਾਂਗੇ ਜੀ।
CCTV camera, CCTV camera ਲੱਗਿਆ ਹੋਇਆ ਜੀ ਆਪਣੇ?
ਹੈ ਜੀ, ਹਾਂਜੀ ਹਾਂ, ਸਭ ਕੁਛ ਹੈਗਾ ਜੀ,
ਤੁਹਾਡੇ ਸਿਕਿਉਰਿਟੀ ਵਾਸਤੇ ਜੋ ਜੋ ਚਾਹੀਦਾ ਤੁਹਾਡਾ ਸਾਰਾ ਕੁਝ ਪੂਰਾ ਜੀ?
ਸਭ ਕੁਛ ਹੈਗਾ ਜੀ।
ਅਲਾਰਮਸ ਵਗੈਰਾ ਜੋ ਵੀ ਚਾਹੀਦੇ ਹੁੰਦੇ ਆ ਜੀ।
ਹਰ ਹਰ ਚੀਜ਼ ਹੈਗੀ ਹੈ ਜੀ।
ਬੱਚੇ ਸੀ ਜੀ।
ਇਹ ਤਾਂ ਬੱਚਤ ਰਹਿ ਗਈ ਬਸ, ਵੀ ਜਿਵੇਂ ਕਹਿ ਦਈਏ ਵੀ ਜਾਂ ਤਾਂ ਕੋਈ ਬੰਦਾ ਆ ਗਿਆ ਬਾਹਰ ਜਾਂ ਕੀ ਗੱਲਬਾਤ ਹੋਈ ਹੈ ਤੇ ਉਹਦੇ ਨਾਲ ਭੱਜ ਗਿਆ। ਅਸਲ 'ਚ ਇਹ ਵਾਲੇ ਕੈਮਰੇ ਕੁਮਰੇ ਸਭ ਘੁਮਾਤੇ ਉਹਨਾਂ ਨੇ ਆਂਦੇ ਹੀ।
ਤੁਸੀਂ CCTV ਖੁਦ ਚੈੱਕ ਕੀਤਾ ਜੀ ਆ ਕੇ?
ਉਰੇ ਬੰਦਾ ਮੌਜੂਦ ਹੁੰਦਾ ਜੀ ਕੋਈ ਰਾਤ ਨੂੰ?
ਹਾਂਜੀ
CCTV check ਕੀਤਾ ਤੁਸੀਂ ਖੁਦ ਆ ਕੇ?
ਹਾਂਜੀ, ਇਹ ਚੈੱਕ ਕੀਤਾ, ਉਹ ਘੁਮਾਤੇ ਨਾ ਹੀ ਸਾਰੇ, ਇਹ ਘੁਮਾਤੇ ਕੈਮਰੇ ਉਹਨਾਂ ਨੇ
ਕੀ ਕੀ ਦੇਖਿਆ ਉਹਦੇ ਵਿੱਚ?
ਅੰਦਰਲੇ ਦੇ CCTV 'ਚ ਕੁਝ ਆਇਆ ਹੋਊਗਾ ਜੀ?
ਅੰਦਰਲੇ 'ਚ, ਬਸ ਅੰਦਰ ਵੜਦੇ ਉਹਨਾਂ ਨੇ ਉਹ ਵੀ ਘੁਮਾਤਾ ਤੇ ਉਸ ਤੋਂ ਬਾਅਦ ਕੋਈ ਨਾ ਕੋਈ
ਕਿੰਨੇ ਜਣੇ ਐਂਟਰ ਹੁੰਦੇ ਦੇਖੇ ਨੇ? ਕਿੰਨੇ ਜਣੇ ਐਂਟਰ?
ਤੁਹਾਡਾ ਸਿਕਿਉਰਿਟੀ ਗਾਰਡ 24 ਘੰਟੇ ਹੁੰਦਾ ਇੱਥੇ ਜਾਂ ਇਕੱਲਾ ਰਾਤ ਨੂੰ ਹੁੰਦਾ ਜੀ?
ਚੌਂਕੀਦਾਰ ਹੁੰਦੇ ਜੀ ਆਮ ਰੂਟੀਨ ਤੇ। ਹਾਂਜੀ ਹਾਂ।
ਤੁਹਾਨੂੰ ਕਦੋਂ ਪਤਾ ਲੱਗਿਆ ਸਰ?
ਕਿਵੇਂ ਜੀ? ਨਹੀਂ ਨਹੀਂ, ਉਹ ਨਹੀਂ
ਨਹੀਂ ਭਾਜੀ, ਇਹ ਕਨਫਰਮ ਆ ਵੀ ਕੋਈ ਵੈਪਨ ਚੋਰੀ ਨਹੀਂ ਹੋਇਆ?
ਨਹੀਂ, ਹਾਲੇ ਤੱਕ ਸਾਡੀ ਗਿਣਤੀ 'ਚ ਕੁਛ ਆਇਆ ਨਹੀਂ। ਜਦੋਂ ਦੇਖ ਰਹੇ ਹਾਂ, ਜਦੋਂ ਹੋ ਜੂ ਕਲੀਅਰ, ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਉਹ ਇਹਨਾਂ ਨੂੰ ਦੱਸਾਂਗੇ ਆਪਾਂ।
ਚਲ ਠੀਕ ਹੈ।
ਹਾਂਜੀ ਹਾਂ।
ਆਪਣੀ ਟੀਮਸ ਬਣਾ ਕੇ ਜਿਹੜੇ ਅਕਿਊਜ਼ਡ ਹੈ ਉਹਨਾਂ ਨੂੰ ਆਈਡੈਂਟੀਫਾਈ ਤੇ ਨੈਬ ਕਰਨ ਵਾਸਤੇ ਪੂਰੇ ਜ਼ੋਰ ਲਾ ਰਹੇ ਹਾਂ, ਪੂਰੀ ਐਫਰਟਸ ਕਰ ਰਹੇ ਹਾਂ।
ਕਿੰਨੇ ਬੰਦੇ ਆ ਜੀ?
ਸਰ, ਕਿੰਨਾ ਕੁ ਸ਼ੁਰੂਆਤੀ ਤੌਰ ਤੇ ਕਿੰਨਾ ਕੁ ਪਤਾ ਚੱਲਿਆ ਵੀ ਕਿੰਨਾ ਕੁ ਨੁਕਸਾਨ ਹੋਇਆ ਜੀ?
ਕੁਝ ਜ਼ਿਆਦਾ ਜਿਹੜਾ ਓਨਰਸ ਦੇ ਮੁਤਾਬਿਕ ਹੀ ਬਿਲਕੁਲ ਮਿਨੀਮਲ ਹੋਇਆ ਹੈਗਾ ਤੇ ਉਹੀ ਦੱਸ ਰਹੇ ਹੈਗੇ ਕਿ ਕੁਝ ਦੇਰ ਵਿੱਚ ਉਹ ਆਪਣੀ ਸਾਰੀ ਸਟਾਕ ਟੇਕਿੰਗ ਵੀ ਕਰ ਲੈਣਗੇ। ਉਸ ਇਸ ਟਾਈਮ ਇਸ ਤੇ ਹੀ ਲੱਗੇ ਹੋਏ ਆ। ਜਦੋਂ ਉਹ ਕਲੀਅਰ ਕਰਨਗੇ, ਉਸ ਤੋਂ ਬਾਅਦ ਹੀ ਤੁਹਾਨੂੰ ਐਗਜ਼ੈਕਟ ਫਿਗਰ ਦੇ ਪਾਵਾਂਗੇ।
ਸਰ, ਇਹਨਾਂ ਨੇ ਕੋਈ ਸਿਕਿਉਰਿਟੀ ਗਾਰਡ ਵਗੈਰਾ ਰੱਖਿਆ ਨਹੀਂ ਹੋਇਆ ਸੀ ਜਾਂ CCTV camera ਲੱਗਿਆ ਨਹੀਂ ਹੋਇਆ ਸੀ?
ਜਿਹੜਾ ਕੁਝ ਫੁਟੇਜ ਵਗੈਰਾ ਰਿਲੇਟਡ ਚੀਜ਼ਾਂ ਹੈ, ਉਹ ਮੈਂ ਤਫਤੀਸ਼ ਦੇ ਬਾਅਦ ਦੱਸ ਪਾਵਾਂਗਾ। ਸਿਕਿਉਰਿਟੀ ਗਾਰਡ ਫਿਲਹਾਲ ਇੱਥੇ ਨਹੀਂ ਸੀ।
ਸਰ, ਇਹ ਕਿਵੇਂ ਘਟਨਾ ਹੋਈ ਹੈ, ਕਿੰਨੇ ਕੁ ਵਜੇ ਹੋਈ ਹੈ ਜੀ ਇਹ?
ਕਿੰਨੇ ਚਹਿਲ ਸਾਹਿਬ, ਕਿੰਨੇ ਬੰਦੇ ਸੀਗੇ, ਘਟਨਾ ਹੋਈ ਕਿਵੇਂ ਆ ਜੀ?
ਬੰਦੇ ਦੋ, ਹਲੇ ਤਾਂ ਦੋ ਹੀ ਦਿਸੇ ਹੈਗੇ ਤੇ ਇਸ ਤੋਂ ਵੱਧ ਵੀ ਸਾਨੂੰ ਉਮੀਦ ਹੈ ਕਿ ਕੋਈ ਹੋਣਗੇ ਤੇ ਅਸੀਂ ਸਾਰੇ ਪਾਸਿਓਂ ਉਪਰਾਲੇ ਕਰ ਰਹੇ ਹਾਂ। ਅਸੀਂ ਸੀਕ੍ਰੀਟ ਇਨਫੋਰਮੇਸ਼ਨ ਵੀ ਲਗਾ ਰਹੇ ਹਾਂ ਕਿ ਸਾਨੂੰ ਕਲੀਅਰ ਹੋਵੇ ਕਿ ਇਸ ਵਾਰਦਾਤ ਨੂੰ ਕਿਵੇਂ ਅੰਜਾਮ ਦਿੱਤਾ ਗਿਆ ਤੇ ਇਸ ਦੇ ਪਿੱਛੇ ਕੌਣ ਨੇ।
ਕਿੰਨੇ ਕੁ ਵਜੇ ਦੀ ਘਟਨਾ ਸਰ?
ਇਹ ਮਿਡਨਾਈਟ ਤੋਂ ਬਾਅਦ ਹੋਈ ਹੈ ਜੀ।
ਸਰ, ਚਹਿਲ ਸਾਹਿਬ, ਗਨ ਹਾਊਸ ਦੇ ਵਿੱਚ
ਸਰ, ਸਿਕਿਉਰਿਟੀ ਗਾਰਡ ਰੱਖਣਾ ਜ਼ਰੂਰੀ ਨਹੀਂ ਹੈ ਗਨ ਹਾਊਸ ਲਈ ਜੀ?
ਜੀ, ਜ਼ਰੂਰੀ ਹੈਗਾ ਤੇ ਇਸ ਦੇ ਕਾਰਨ ਹੀ ਅਸੀਂ ਇਸ ਤੋਂ ਬਾਅਦ ਜਦੋਂ ਇੱਕ ਵਾਰ ਆਪਣੀ ਸਾਰੀ ਕਾਰਵਾਈ ਕਰ ਲਾਂਗੇ, ਉਸ ਤੋਂ ਬਾਅਦ ਥੋਰੋਲੀ ਉਸ ਚੀਜ਼ ਦੇ ਬਾਰੇ ਵੀ ਅਸੀਂ ਪਹਿਲੂ ਦੀ ਡੂੰਘਾਈ ਨਾਲ ਪੜਤਾਲ ਕਰਾਂਗੇ ਕਿ ਕੀ ਸੀਗਾ ਇੱਥੇ ਜੋ ਕਮੀਆਂ ਸੀ।
cctv ਦੇ ਵਿੱਚ ਹੁਣ ਤੱਕ ਕੁਝ ਸਾਹਮਣੇ ਆਇਆ?
ਉਹੀ ਮੈਂ ਤੁਹਾਨੂੰ ਦੱਸ ਰਿਹਾ ਜੀ, ਹਲੇ ਤੱਕ ਕਿ ਜਿਹੜੇ ਦੋ ਸਾਨੂੰ ਇੰਡੀਵਿਜੂਅਲਸ ਦੇ ਬਾਰੇ ਕੁਝ ਪਤਾ ਚੱਲਿਆ ਹੈਗਾ ਤੇ ਅਸੀਂ ਉਸ ਦੇ ਅੱਗੇ ਹੁਣ ਖੰਗਾਲ ਰਹੇ ਹਾਂ, ਸਭ ਕੁਝ ਐਫਰਟਸ ਕਰਾਂਗੇ, ਸਾਡੀ ਟੀਮਸ ਲੱਗੀਆਂ ਹੋਈਆਂ ਨੇ। ਤੁਹਾਡੇ ਵੱਲੋਂ ਵੀ ਅਗਰ ਕੋਈ ਵੀ ਕੁਝ ਤੁਹਾਨੂੰ ਵੀ ਅਗਰ, ਕਿਉਂਕਿ ਤੁਸੀਂ ਸਮਾਜ ਵਿੱਚ ਘੁੰਮਦੇ ਹੋ, ਵਿਚਰਦੇ ਹੋ, ਕੋਈ ਵੀ ਲੀਡਸ ਮਿਲਣ ਤਾਂ ਡੀਐਸਪੀ ਸਾਹਿਬ ਜਾਂ ਮੈਨੂੰ ਪਲੀਜ਼ ਇਨਫੋਰਮ ਕਰਿਓ। ਧੰਨਵਾਦ।
ਚਹਿਲ ਸਾਹਿਬ, ਜਿਹੜੀ ਗਨ ਹਾਊਸ ਦੀਆਂ ਹਦਾਇਤਾਂ ਨੇ।
ਇਸ ਟਾਈਮ ਤੇ ਇਹੀ ਜਦੋਂ ਇਹ ਪਹਿਲਾਂ ਸਟਾਕ ਟੇਕਿੰਗ ਕਰ ਲੈਣ। ਜੋ ਤੁਸੀਂ ਗੱਲ ਕਹਿ ਰਹੇ ਹੋ, ਇਹ ਮੈਂ ਵੀ ਮਹਿਸੂਸ ਕੀਤੀ ਹੈਗੀ ਤੇ ਪ੍ਰੋਪਰਲੀ ਇਸ ਨੋਟਿਸ ਦੇ ਬਾਵਜੂਦ ਵੀ ਜੋ ਕਮੀ ਆਈ ਹੈ, ਉਸ ਤੇ ਐਕਸ਼ਨ ਵੀ ਹੋਊਗਾ।
ਕੋਈ ਕਾਰਵਾਈ ਹੋਊਗੀ ਜੀ?
ਬਿਲਕੁਲ ਹੋਊਗੀ ਜੀ। ਪਹਿਲਾਂ ਅਸੀਂ ਸਾਨੂੰ ਲੇਕਿਨ ਜਿਹੜਾ ਹੁਣੇ ਇਹ ਹੋਈ ਹੈ ਇਨਸੀਡੈਂਟ, ਸਾਡਾ ਫੋਕਸ ਪਹਿਲਾਂ ਇਸ ਤੇ ਹੈ।
ਜੀ।
ਠੀਕ ਹੈ।